ਇਟਲੀ ਦੇ ਜ਼ਿਲ੍ਹਾ ਲਤੀਨਾ ਦੇ ਪਿੰਡ PONTINIA ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਸਥਾਨਕ ਮੀਡੀਆ ਦੇ ਅਨੁਸਾਰ ਇੱਕ ਭਾਰਤੀ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ, ਜਿਸ ਦੇ ਸਰੀਰ ਤੇ ਕਰਦਾਂ ਦੇ ਨਾਲ ਵਾਰ ਕੀਤੇ ਹੋਏ ਸਨ ਤੇ ਉਸ ਦੀ ਲਹੂ ਲੁਹਾਨ ਲਾਸ਼ ਜਿਹੜੀ ਆ ਪੁਲਿਸ ਨੇ ਕਸਟਡੀ ਵਿੱਚ ਲੈ ਕੇ ਅਗੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਆਓ ਆਪਾਂ ਚੱਲਦੇ ਹਾਂ ਇਟਲੀ ਤੇ ਕਰਦੇ ਹਾਂ ਕੁਝ ਨੌਜਵਾਨਾਂ ਦੇ ਨਾਲ ਗੱਲਬਾਤ ਤੇ ਸੁਣਦੇ ਹਾਂ ਆਖਰ ਇਹ ਪੂਰਾ ਮਾਮਲਾ ਕੀ ਸੀ।
ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਇੱਕ ਇਟਾਲੀਅਨ ਅਖਬਾਰਾਂ ਤੇ ਇੱਕ ਨਿਊਜ਼ ਚੱਲ ਰਹੀ ਹੈ ਕੱਲ੍ਹ ਦੀ, ਜਿੱਥੇ ਕਿ ਇੱਕ 37 ਸਾਲਾ ਪੰਜਾਬੀ ਨੌਜਵਾਨ ਦੀ ਮੌਤ ਦਾ ਮਾਮਲਾ ਸਾਹਮਣੇ ਆ ਰਿਹਾ ਤੇ ਅਖਬਾਰਾਂ ਦੇ ਮੁਤਾਬਕ, ਇਟਾਲੀਅਨ ਮੀਡੀਆ ਦੇ ਮੁਤਾਬਕ ਉਸ ਦੇ ਕਰਦਾਂ ਦੇ ਨਾਲ ਜਾਂ ਚਾਕੂਆਂ ਦੇ ਨਾਲ ਵਾਰ ਕੀਤਾ ਗਿਆ ਸੀ। ਤੁਹਾਡੇ ਕੋਲ ਕੋਈ ਜਾਣਕਾਰੀ ਹੈ ਇਸ ਦੇ ਸੰਬੰਧ 'ਚ?
ਹਾਂਜੀ ਭਾਜੀ, ਮੈਂ ਨਾ ਕੱਲ ਦਿਨ ਸ਼ਨੀਵਾਰ ਮੈਨੂੰ ਕੋਈ ਰਾਤ ਦੇ 11:30 ਵਜੇ ਨਾਲ ਟੈਲੀਫੋਨ ਹੁੰਦਾ ਵਾ ਪੁਲਿਸ ਵਾਲਿਆਂ ਦਾ ਕਿ ਦਲਜੀਤ ਸਿੰਘ ਜੀ, ਤੇਰੀ ਮਦਦ ਦੀ ਲੋੜ ਆ, ਇੱਕ ਤੁਹਾਡੇ ਇੰਡੀਅਨ ਆ ਤੇ ਉਹਦਾ ਕਤਲ ਹੋ ਗਿਆ ਵਾ।
ਜੀ।
ਤੇ ਮੈਂ ਕਿਹਾ ਜੀ ਕਿਹੜੀ ਜਗ੍ਹਾ ਤੇ? ਉਹਨਾਂ ਨੇ ਫਿਰ ਦੱਸਿਆ ਕਿ ਵੀਆ ਮਲਿਆਰਾ ਚੁਕਵਾਂਦਾ 53 ਨੰਬਰ ਰਸਤਾ ਪੈਂਦਾ ਭਾਜੀ ਇੱਧਰ।
ਜੀ।
ਤੇ ਉੱਥੇ ਘਰ ਹੀਗਾ ਤੇ ਕਹਿੰਦੇ ਉੱਥੇ ਹੋ ਗਿਆ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਦੱਸੋ, ਹੁਕਮ ਕਰੋ। ਤੇ ਉਹਨਾਂ ਨੇ ਫਿਰ ਬੇਨਤੀ ਕੀਤੀ ਕਿ ਤੁਸੀਂ ਥਾਣੇ ਪਹੁੰਚਿਓ ਤੇ ਅੱਧੇ ਘੰਟੇ ਚ ਅਸੀਂ ਵੀ ਪਹੁੰਚ ਰਹੇ ਹਾਂ।
ਜੀ।
12 ਕੁ ਵਜੇ ਦੇ ਕਰੀਬ ਭਾਜੀ ਮੈਂ ਥਾਣੇ ਪਹੁੰਚਿਆ ਵਾਂ। ਜਦੋਂ ਮੈਂ ਥਾਣੇ ਪਹੁੰਚਿਆ ਤੇ ਉੱਥੇ 8-9 ਮੁੰਡੇ ਜਿਹੜੇ ਉਹਨਾਂ ਨੇ ਫੜੇ ਹੋਏ ਸੀਗੇ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਲਿਆਂਦੇ ਸੀ ਉੱਥੇ ਤੇ ਉਹਨਾਂ ਕੋਲ ਫਿਰ ਪੁੱਛਗਿੱਛ ਕੀਤੀ ਗਈ ਭਾਜੀ।
ਨਹੀਂ, ਜਿਹੜੇ ਉਹ ਮੁੰਡੇ ਫੜੇ ਗਏ ਸੀ ਉਹਨਾਂ ਦਾ ਕੀ ਰੋਲ ਹੈ ਇਹਦੇ ਵਿੱਚ? ਕੋਈ ਸਿਰਫ ਪੁੱਛ ਤਫਤੀਸ਼ ਦੇ ਵਾਸਤੇ ਹੀ ਪੁਲਿਸ ਲਿਆਈ ਸੀ ਉਹਨਾਂ ਨੂੰ?
ਭਾਜੀ ਉਹਨਾਂ ਨੂੰ ਤਫਤੀਸ਼ ਵਾਸਤੇ ਲਿਆਈ ਸੀ। ਵਜ੍ਹਾ ਇਹ ਹੋਈ ਆ ਕਿ ਜਿਸ ਟਾਈਮ ਉੱਥੇ ਇਹ ਮੁੰਡੇ ਦੀ ਲਾਸ਼ ਜਿਹੜੇ ਘਰ ਦੇ ਅੱਗੇ ਪਾਈ ਗਈ ਆ, ਉਸ ਘਰ ਦੇ ਅੱਗੇ ਜਿਹੜੇ ਜਿਹੜੇ ਬੰਦੇ ਨੂੰ ਪਤਾ ਲੱਗਾ ਉੱਥੇ ਪਹੁੰਚੇ ਪੁਲਿਸ ਤੋਂ ਪਹਿਲੇ।
ਜੀ।
ਤੇ ਜਿਸ ਟਾਈਮ ਉੱਥੇ ਪੁਲਿਸ ਪਹੁੰਚੀ ਆ, ਉਹਨਾਂ ਸਾਰੇ ਜਿਹੜੇ ਉਹ ਮੁੰਡੇ ਜਿਹੜੇ ਉੱਥੇ ਹੈਗੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਏ ਕਿ ਤੁਸੀਂ ਇੱਥੇ ਕਿੱਦਾਂ ਪਹੁੰਚੇ ਆ, ਇਹ ਬੰਦਾ ਕਿਹਨੇ ਪਹਿਲੇ ਵੇਖਿਆ, ਕਿਵੇਂ ਵੇਖਿਆ, ਤੈਨੂੰ ਕਿਵੇਂ ਪਤਾ ਲੱਗਾ। ਉਹ ਤਫਤੀਸ਼ ਕਰਦੇ ਫਿਰ ਸਾਰਿਆਂ ਦੀ ਜੀ।
ਨਹੀਂ, ਉਹ ਜਿਹੜੇ ਬੰਦੇ ਦੀ ਲਾਸ਼ ਮੁੰਡਾ 37 ਸਾਲਾਂ ਦਾ ਦੱਸਿਆ ਜਾ ਰਿਹਾ, ਉਹਦਾ ਨਾਂ ਥੋ ਪਤਾ ਤੁਹਾਨੂੰ, ਜਾਂ ਇੰਡੀਆ ਤੋਂ ਕਿਹੜੇ ਇਲਾਕੇ ਦਾ ਸੀ ਜਾਂ ਇਟਲੀ ਦੇ ਵਿੱਚ ਪਿਛਲੇ ਕਿੰਨੇ ਕੁ ਸਾਲਾਂ ਤੋਂ ਰਹਿੰਦਾ ਸੀ, ਤੁਹਾਡੇ ਕੋਲ ਕੋਈ ਜਾਣਕਾਰੀ ਹੈਗੀ ਆ?
ਹਾਂਜੀ ਭਾਜੀ ਉਹ ਹਾਂਜੀ ਭਾਜੀ, ਕੱਲ ਮੈਂ ਨਾ ਇਹ ਜਦੋਂ ਇੰਟਰਵਿਊ ਲਈ ਪੁਲਿਸ ਵਾਲੇ ਨੇ ਉਹਨਾਂ ਨੇ, ਤੇ ਮੈਂ ਡੋਲਮਿਚਰੀ ਕੀਤੀ ਉੱਥੇ, ਤੇ ਉੱਥੇ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਲੱਗਾ। ਇਹ ਮੁੰਡਾ ਭਾਜੀ ਆਪਣੇ ਭਗਤ ਸਿੰਘ ਇਹਦਾ ਨਾਂ ਸੀਗਾ ਮੁੰਡੇ ਦਾ, ਤੇ ਹਰਿਆਣੇ ਦਾ ਰਹਿਣ ਵਾਲਾ ਸੀਗਾ, ਕਰਨਾਲ ਦੇ ਲਾਗੇ ਕੋਈ ਪਿੰਡ ਹੁਣ ਮੈਨੂੰ ਯਾਦ ਨਹੀਂ ਹੈਗਾ।
ਜੀ। ਜੀ।
ਤੇ ਇਹ ਆਪਣੇ ਪੁਰਤਗਾਲ ਆਇਆ ਸੀਗਾ, ਪੁਰਤਗਾਲ ਦੇ ਇਹਦੇ ਕੋਲ ਪੇਪਰ ਸੀਗੇ।
ਜੀ।
ਤੇ ਪੁਰਤਗਾਲ ਆਇਆ ਸੀਗਾ ਤੇ ਪੁਰਤਗਾਲ ਤੋਂ 3 ਮਹੀਨੇ ਪਹਿਲਾਂ ਇਹ ਇਟਲੀ ਦੇ ਵਿੱਚ ਆਇਆ ਸੀਗਾ।
ਅੱਛਾ, ਇਹਦੇ ਕੋਲ ਜਿਹੜਾ ਵਰਕ ਪਰਮਿਟ ਆ ਜਾਂ ਰੈਜ਼ੀਡੈਂਸੀ ਆ, ਉਹ ਇਟਲੀ ਦੀ ਨੀ ਗੀ, ਪੁਰਤਗਾਲ ਦੀ ਆ।
ਪੁਰਤਗਾਲ ਦੀ ਜੀ, ਪੁਰਤਗਾਲ ਦੀ। ਇੱਥੇ ਇਹਨਾਂ ਦੇ ਰਿਸ਼ਤੇਦਾਰ ਆ, ਇਹ ਉਹਨਾਂ ਦਾ ਚਲੋ ਮੈਂ ਨਾਂ ਨਹੀਂ ਚੂਜ਼ ਕਰਨਾ ਚਾਹੁੰਦਾ। ਇਹ ਉਹ ਆਪਣੇ ਰਿਸ਼ਤੇਦਾਰਾਂ ਕੋਲ ਆਏ ਸੀਗੇ ਤੇ ਅੱਗੇ ਉਹਨਾਂ ਨੇ ਜਿਸ ਘਰ ਦੇ ਵਿੱਚ ਉਹਦੀ ਲਾਸ਼ ਪਾਈ ਗਈ ਆ, ਉਹ ਉਹਦੇ ਕੋਲ ਰਖਵਾਇਆ ਸੀ ਇਸ ਮੁੰਡੇ ਨੂੰ ਜੀ।
ਨਹੀਂ, ਇੱਕ ਗੱਲ ਥੋੜੀ ਜਿਹੀ ਕਲੀਅਰ ਕਰੋ ਕਿ ਜਿਹੜੀ ਡੈੱਡ ਬੋਡੀ ਆ, ਇਹ ਕਿਸੇ ਘਰ ਦੇ ਅੰਦਰ ਸੀ ਜਾਂ ਕਿ ਮੀਡੀਆ ਦੇ ਮੁਤਾਬਕ ਇਹ ਡੈੱਡ ਬੋਡੀ ਸੜਕ ਤੋਂ ਚੁੱਕੀ ਗਈ ਆ? ਇਹ ਥੋੜਾ ਜਿਹਾ ਚਾਨਣਾ ਜ਼ਰੂਰ ਪਾਓ।
ਨਹੀਂ, ਜਿਹੜੀ ਡੈੱਡ ਬੋਡੀ ਆ ਭਾਜੀ, ਇਹ ਘਰ ਦੇ ਅੰਦਰ ਹੀ ਗਈ। ਘਰ ਦੇ ਅੰਦਰ ਐਵੇਂ ਕਹਿ ਸਕਦੇ ਆ ਕਿ ਜਿਹੜਾ ਘਰ ਆ ਉਹ ਰੋਡ ਤੇ ਸੀਗਾ।
ਜੀ।
ਤੇ ਜਿਹੜੀ ਡੈੱਡ ਬੋਡੀ ਆ ਉਹ ਗੇਟ ਦੇ ਅੰਦਰ ਸੀਗੀ। ਗੇਟ ਦੇ ਅੰਦਰ ਘਰ ਆ ਜਾਂਦਾ, ਘਰ ਦੇ ਜਿਹੜਾ ਦਰਵਾਜ਼ਾ ਹੁੰਦਾ ਨਾ, ਜਿਹੜਾ ਮੇਨ ਦਰਵਾਜ਼ਾ ਜਿੱਥੋਂ ਐਂਟਰੀ ਕਰੀਦੀ ਆ, ਉਹਦੇ ਬਾਹਰ ਹੀਗੀ ਜੀ।
ਜੀ। ਜਿੱਦਾਂ ਕਿ ਆਪਾਂ ਵਿਹੜਾ ਕਹਿ ਦਿੰਦੇ ਆ, ਕਿਸੇ ਘਰ ਦਾ ਵਿਹੜਾ।
ਵਿਹੜਾ ਕਹਿ ਦਿੰਦੇ, ਹਾਂਜੀ ਹਾਂਜੀ, ਬਿਲਕੁਲ ਜੀ, ਉੱਥੇ ਹੀਗੀ ਜੀ।
ਤੇ ਜਿਹੜੇ ਮੁੰਡੇ ਕੋਲੋਂ ਸਥਾਨਕ ਪੁਲਿਸ ਪ੍ਰਸ਼ਾਸਨ ਪੁੱਛਗਿੱਛ ਕਰ ਰਿਹਾ ਵਾ, ਉਹ ਉਸੇ ਹੀ ਘਰ ਦੇ ਵਿੱਚ ਰਹਿੰਦੇ ਸੀ? ਇਹ ਨੌਜਵਾਨ ਉਹਨਾਂ ਦੇ ਨਾਲ ਹੀ ਰਹਿੰਦਾ ਸੀ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਦਾ ਕੀ ਕਹਿਣਾ ਜਿਨ੍ਹਾਂ ਦੇ ਕੋਲ ਉਹ ਪੁਰਤਗਾਲ ਤੋਂ ਆ ਕੇ ਰਹਿੰਦਾ ਸੀਗਾ?
ਨਹੀਂ ਜੀ, ਉਹ ਆਪਣੇ ਇੱਥੇ ਰਿਸ਼ਤੇਦਾਰ ਕੋਲ ਆਇਆ ਸੀਗਾ। ਅੱਗੇ ਉਹ ਰਿਸ਼ਤੇਦਾਰ ਨੇ ਆਪਣੇ ਦੋਸਤ ਸੀਗਾ ਜਾਂ ਉਹਦਾ ਜਾਣਕਾਰੀ ਉਹਦੇ ਕੋਲ ਰਖਾਈ। ਉਹ ਇੱਕ ਫੈਮਿਲੀ ਸੀਗੀ ਉਹਦੀ, ਇੱਕ ਵਾਈਫ ਆ, ਦੋ ਬੱਚੇ ਆ ਉਹਦੇ, ਤੇ ਆਪ ਰਹਿੰਦਾ ਸੀ ਤੇ ਉਹਨਾਂ ਦੇ ਨਾਲ ਹੀ ਰਹਿੰਦਾ ਸੀਗਾ।
ਜੀ। ਠੀਕ ਆ ਜੀ।
ਹਾਂਜੀ।
ਤੇ ਪੁਲਿਸ ਕੁਛ ਦੱਸ ਰਹੀ ਆ ਵੀ ਇਸ ਦੁਰਘਟਨਾ ਦੇ ਪਿੱਛੇ, ਇਸ ਕਤਲ ਦੇ ਪਿੱਛੇ ਕੀ ਹੋ ਸਕਦਾ ਵਾ? ਕੁਛ ਜਾਣਕਾਰੀ ਦਿੱਤੀ ਤੁਹਾਨੂੰ ਪੁਲਿਸ ਨੇ ਇਸ ਦੇ ਸੰਬੰਧ ਚ?
ਦੇਖੋ ਜੀ, ਇਸ ਸੰਬੰਧ ਦੇ ਵਿੱਚ ਪੁਲਿਸ ਨੇ ਕਾਫੀ ਮੇਰੇ ਖਿਆਲ ਨਾਲ 10 ਘੰਟੇ ਕੱਲ੍ਹ ਲਾਏ ਭਾਜੀ ਉਹਨਾਂ ਨੇ, 12 ਵਜੇ ਤੋਂ ਲੈ ਕੇ ਨਾ ਤੇ ਘੱਟੋ ਘੱਟ 9 ਵਜੇ ਤੱਕ ਇਹੀ ਚੱਲੀ ਗਿਆ। ਉਹਨਾਂ ਕੋਲ ਪੁੱਛਗਿੱਛ ਕੀਤੀ ਗਈ ਜੇ। ਫਿਰ ਮੁੜ ਕੇ ਗੱਲ ਆ ਗਈ ਲਾਸਟ ਤੇ, ਜਿਹਦਾ ਘਰ ਸੀਗਾ, ਜਿਹਦੇ ਘਰ 'ਚ ਰਹਿੰਦੇ ਸੀਗੇ, ਉਹਦੇ ਕੋਲ
ਜੀ, ਜਿਹੜਾ ਮਾਲਕ ਸੀ ਘਰ ਦਾ ਜਾਂ ਜਿਹੜਾ ਕਿਰਾਏਦਾਰ ਸੀ?
ਕਿਰਾਏਦਾਰ ਹੀ ਭਾਜੀ, ਕਿਰਾਏਦਾਰ ਹੀ।
ਕਿਰਾਏਦਾਰ, ਓਕੇ।
ਹਾਂਜੀ, ਕਿਰਾਏਦਾਰ ਸੀਗਾ ਰਿਸ਼ੀ, ਉਹ ਮੁੰਡੇ ਦਾ ਨਾਂ ਸੀਗਾ ਕੁਮਾਰ ਰਿਸ਼ੀ।
ਜੀ।
ਉਹਦੇ ਘਰ ਦੇ ਵਿੱਚ ਰਹਿੰਦਾ ਸੀਗਾ। ਉਹਦੇ ਕੋਲ ਪੁੱਛਗਿੱਛ ਕੀਤੀ ਗਈ 2.5 ਘੰਟੇ।
ਜੀ।
2.5 ਘੰਟੇ ਦੇ ਬਾਅਦ ਵਿੱਚ ਚਲੋ ਮੈਂ ਦੱਸ ਸਕਦਾ ਵਾਂ ਕਿ ਪੁਲਿਸ ਨੂੰ ਪੂਰਿਆ ਤੇ ਉਹ ਤੇ ਡਾਊਟ ਆ ਉਸ ਘਰ ਵਾਲੇ ਤੇ ਕਿ ਇਹਨੂੰ ਕੁਛ ਨਾ ਕੁਛ ਐਵੇਂ ਦਾ ਕੀਤਾ, ਕਿਉਂਕਿ ਉਹਦੀਆਂ ਗੱਲਾਂ ਬਾਤਾਂ ਤੋਂ, ਉਹਦੇ ਬਿਆਨਾਂ ਤੋਂ ਪਤਾ ਲੱਗਦਾ ਸੀਗਾ।
ਕਿਉਂਕਿ ਪੁਲਿਸ ਜਿਹੜੀ ਆ, ਉਹ ਜਿੱਥੇ ਮੁੰਡਾ ਰਹਿੰਦਾ ਸੀ ਉਸ ਘਰ ਦੇ ਮਾਲਕ ਤੇ ਸ਼ੱਕ ਜਾ ਰਿਹਾ ਪੁਲਿਸ ਦਾ।
ਵਜ੍ਹਾ, ਹਾਂਜੀ, ਬਿਲਕੁਲ ਜੀ ਬਿਲਕੁਲ। ਉਹਦੀ ਵਜ੍ਹਾ ਇਹ ਹੋਈ ਆ ਕਿ ਜਦੋਂ ਉਹਦੀ ਡੈੱਡ ਬੋਡੀ ਜਿੱਥੋਂ ਪਾਈ ਗਈ ਆ, ਉਦੋਂ ਉਹਦੇ ਬਿਆਨ ਕੁਝ ਹੋਰ ਹੀ ਸੀਗੇ।
ਮੁੜ ਕੇ ਸਾਰੀ ਰਾਤ ਦੂਜਿਆਂ ਦੇ ਬਿਆਨ ਹੁੰਦੇ ਰਹੇ ਤੇ ਇਸ ਮੁੰਡੇ ਦੀ ਵਾਰੀ ਜਿਹੜੀ ਸਵੇਰੇ 6 ਵਜੇ ਆਈ ਤੇ ਜਿਹੜੀ 6 ਵਜੇ ਉਹਦੇ ਬਿਆਨ ਕੁਝ ਹੋਰ ਚੇਂਜ ਹੋ ਗਏ ਸੀਗੇ।
ਅੱਛਾ ਜੀ, ਤੁਸੀਂ ਥੋੜੀ ਜਿਹੀ ਸਾਨੂੰ ਜਾਣਕਾਰੀ ਦਿਓਗੇ ਕਿ ਉਹ ਇੱਕ ਸਿੰਗਲ ਘਰ ਸੀ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਸਾਰੀਆਂ ਕੌਂਡੋਮੀਨੀਅਮ ਹੁੰਦੇ ਆ, ਸਾਂਝੇ ਘਰ ਹੁੰਦੇ, ਜਿਸ ਤਰ੍ਹਾਂ ਸੁਸਾਇਟੀਆਂ ਬਣੀਆਂ ਹੁੰਦੀਆਂ ਜਿੱਥੇ ਮਤਲਬ 10 ਤੋਂ।
ਭਾਜੀ ਉਹ ਸਿੰਘ ਮੇਰੇ ਸੁਣਨ ਦੇ ਮੁਤਾਬਕ, ਕਿਉਂਕਿ ਉਸ ਘਰ ਦੇ ਵਿੱਚ ਮੈਂ ਨਹੀਂ ਗਿਆ, ਕਿਉਂਕਿ ਮੈਨੂੰ ਸਿੱਧਾ ਥਾਣੇ ਮੰਗਾਇਆ ਗਿਆ ਸੀ ਤੇ ਮੈਂ ਆਪਣੇ ਘਰ ਤੋਂ ਸਿੱਧਾ ਥਾਣੇ ਗਿਆ।
ਅੱਛਾ, ਤੁਸੀਂ ਮੌਕਾ ਨਹੀਂ ਦੇਖਿਆ, ਮੌਕਾ ਵਾਰਦਾਤ ਮੌਕਾ ਨਹੀਂ ਦੇਖਿਆ।
ਮੌਕਾ ਨਹੀਂ, ਨਹੀਂ ਨਹੀਂ ਜੀ, ਨਹੀਂ, ਮੌਕਾ ਨਹੀਂ ਵੇਖਿਆ, ਨਹੀਂ ਨਹੀਂ।
ਠੀਕ ਆ, ਠੀਕ ਆ।
ਮੌਕਾ ਮੈਂ ਦੱਸ ਸਕਦਾ ਕਿਉਂਕਿ ਉਹ ਜਿਹੜੇ ਮੁੰਡੇ ਉੱਥੇ ਮੌਕੇ ਤੇ ਸੀਗੇ, ਉਹਨਾਂ ਦੀ ਜਦੋਂ ਮੰਨ ਲਓ ਤਫਤੀਸ਼ ਕੀਤੀ ਗਈ ਆ, ਉਹਨਾਂ ਕੋਲ ਪੁੱਛਗਿੱਛ ਕੀਤੀ ਗਈ ਆ, ਉਹਨਾਂ ਦੇ ਸਾਰਿਆਂ ਦੇ ਬਿਆਨ ਤਕਰੀਬਨ ਇੱਕ ਹੀ ਰਲਦੇ ਸੀ ਸਾਰਿਆਂ ਦੇ।
ਜੀ ਜੀ।
ਤੇ ਉਹ ਫਿਰ ਮੈਨੂੰ ਉਸ ਕਰਕੇ ਮੈਨੂੰ ਪਤਾ।
ਸੋ ਦਲਜੀਤ ਸਿੰਘ ਜੀ, ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਦੇ ਲਈ ਵੀ ਦੱਸਦਾ ਜਾਵਾਂ ਕਿ ਮੈਂ ਜਿਹੜੀ ਇਹ ਤੁਹਾਡੀ ਕਾਲ ਆ ਇਹਨੂੰ ਪ੍ਰੋਪਰ ਰਿਕਾਰਡ ਕਰ ਰਿਹਾ ਵਾਂ, ਇੱਕ ਮੀਡੀਆ ਕਰਮੀ ਦੇ ਤੌਰ ਤੇ ਤੁਹਾਡੇ ਕੋਲ ਜਾਣਕਾਰੀ ਲੈ ਰਿਹਾ ਵਾਂ। ਸੋ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਆਏ ਹਫਤੇ ਆਏ ਵੀਕਐਂਡ ਨੌਜਵਾਨਾਂ ਦੀ ਕੁੱਟਮਾਰ, ਲੜਾਈਆਂ ਦੇ ਕੇਸ ਮਾਮਲੇ ਸਾਹਮਣੇ ਆ ਰਹੇ ਆ, ਹੁਣ ਇੱਕ ਮੌਤ ਦਾ ਮਾਮਲਾ ਸਾਹਮਣੇ ਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਹਾਲਾਤ ਆ ਉਹ ਮੰਦਭਾਗੇ ਹੋ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਭਾਜੀ ਇਹ ਇੱਕ ਵਿਸ਼ਾ, ਇਹ ਬਹੁਤ ਹੀ ਵਧੀਆ ਵਿਸ਼ਾ ਵਾ ਜਿਹੜਾ ਤੁਸੀਂ ਮੈਨੂੰ ਪੁੱਛਿਆ ਵਾ, ਕਿਉਂਕਿ ਇਸ ਚੀਜ਼ ਦੇ ਉੱਤੇ ਪਹਿਰਾ ਦੇਣ ਦੀ ਲੋੜ ਆ, ਸੋਚਣ ਦੀ ਲੋੜ ਆ। ਬਹੁਤ ਵਧੀਆ ਗੱਲ ਕੀਤੀ ਤੁਸੀਂ ਕਿ ਆਉਣ ਵਾਲਾ ਟਾਈਮ ਨਹੀਂ, ਤਕਰੀਬਨ ਜਿਹੜਾ ਟਾਈਮ ਮੈਨੂੰ ਲੱਗਦਾ ਕਿ ਮੈਂ ਦੇਖ ਰਿਹਾ ਆ ਰਿਹਾ, ਜਿੱਦਾਂ ਅਮਰੀਕਾ, ਕੈਨੇਡਾ, ਇੰਗਲੈਂਡ 'ਚ ਸੁਣੀਦਾ ਹੈ ਨਾ, ਉੱਦਾਂ ਦੀ ਤਾਦਾਦ ਦੇ ਵਿੱਚ ਇੱਦਾਂ ਦੇ ਕੇਸ ਹੋਣੇ ਸ਼ੁਰੂ ਹੋ ਗਏ ਆ। ਜਿਸ ਤਰ੍ਹਾਂ ਮੰਨ ਲਓ ਕਤਲ, ਲੜਾਈਆਂ, ਝਗੜੇ, ਆਪਣੇ ਯੰਗ ਮੁੰਡੇ ਆ ਸਕੂਲਾਂ 'ਚ ਜਿਹੜੇ ਪੜ੍ਹਦੇ ਆ, ਜਿਹੜਾ ਕੋਈ 20-22 ਸਾਲ ਦਾ ਬੱਚਾ ਵਾ ਉੱਧਰ ਨੂੰ, ਇਹ ਇੱਕ ਵਿਚਾਰਨ ਵਾਲੀ ਗੱਲ ਆ। ਤੇ ਇੱਕ ਮੇਰੇ ਦਿਮਾਗ 'ਚ ਇਹ ਗੱਲ ਆਉਂਦੀ ਹੈ ਕਿ ਜਿੱਥੇ ਜਿੰਨੀ ਕਮਿਊਨਿਟੀ ਵੱਧ ਹੋ ਜਾਣੀ ਆ, ਉੱਥੇ ਉੱਦਾਂ ਦੀਆਂ ਵਾਰਦਾਤਾਂ ਵੀ ਹੋਣੀਆਂ। ਇਹ ਮੇਰੀ ਥਿੰਕਿੰਗ ਆ, ਮੇਰੀ ਸੋਚ ਆ ਇਹ।
ਤੁਹਾਡੇ ਕਹਿਣ ਦਾ ਮਤਲਬ ਆ ਕਿ ਇੱਥੇ ਸਾਡੀ ਗਿਣਤੀ ਵੱਧ ਰਹੀ ਆ ਤਾਂ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਪਰ ਜਿਨ੍ਹਾਂ ਮੁਲਕਾਂ ਦੇ ਵਿੱਚ ਅਸੀਂ ਰਹਿੰਦੇ ਆ ਇਹ ਲੋਕ ਤਾਂ ਕੁੱਤੇ ਦੇ ਸੋਟੀ ਨਹੀਂ ਮਾਰਦੇ, ਬਿੱਲੀ ਦੇ ਬੱਚੇ ਨੂੰ ਜੇ ਸੱਟ ਲੱਗ ਜਾਵੇ ਤੇ ਉਹਨੂੰ ਹਸਪੀਟਲ ਲੈ ਕੇ ਜਾਂਦੇ ਆ। ਫਿਰ ਤੁਹਾਨੂੰ ਕੀ ਲੱਗਦਾ ਕਿ ਅਜਿਹੇ ਮਾਮਲੇ ਸਾਹਮਣੇ ਆ ਰਹੇ ਆ, ਕਤਲ ਹੋ ਰਹੇ ਆ, ਲੁੱਟਾਂ ਖੋਹਾਂ ਹੋ ਰਹੀਆਂ, ਕੁੱਟਮਾਰ ਹੋ ਰਹੀ ਆ, ਇਹ ਜਿਹੜੀਆਂ ਗੱਲਾਂ ਇਹ ਸਾਡੀ ਕਮਿਊਨਿਟੀ ਦੇ ਲਈ ਚੰਗੀਆਂ?
ਨਹੀਂ ਭਾਜੀ, ਇਹ ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ। ਅਸੀਂ ਜਿਹੜੀ ਕੰਟਰੀ ਦੇ ਵਿੱਚ ਰਹਿ ਰਹੇ ਹਾਂ ਨਾ, ਇਸ ਕੰਟਰੀ ਦੇ ਵਿੱਚ ਸਾਨੂੰ ਸਹੂਲਤਾਂ ਵੀ ਪੂਰੀਆਂ ਮਿਲਦੀਆਂ ਵਾ, ਸਾਡੇ ਬੱਚੇ ਪੜ੍ਹਦੇ ਆ, ਸੇਫ ਆ, ਸੇਫ ਜਾਂਦੇ ਆਉਂਦੇ ਸਕੂਲਾਂ ਵੱਲੋਂ ਸਾਡੇ ਬੱਚਿਆਂ ਨੂੰ ਫੈਸਿਲਿਟੀਆਂ ਮਿਲਦੀਆਂ ਵਾ।
ਸਾਰਾ ਕੁਝ ਵਧੀਆ, ਪਰ ਇਹਦੇ ਵਿੱਚ ਜਿਹੜੀ ਸਾਡੀ, ਮੈਂ ਆਪਣੀ ਕਮਿਊਨਿਟੀ ਦੀ ਗੱਲ ਕਰਾਂਗਾ ਕਿ ਸਾਡੀ ਕਮਿਊਨਿਟੀ ਨੂੰ ਸੋਚਣਾ ਪਏਗਾ, ਕਿਉਂਕਿ ਅਸੀਂ ਇਹਨਾਂ ਦੀ ਕੰਟਰੀ ਦੇ ਵਿੱਚ ਆ ਕੇ ਭਾਜੀ ਅਸੀਂ ਬਹੁਤ ਮਾੜੇ ਹਾਲਾਤ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਾਨੂੰਨ ਆ, ਮੈਨੂੰ ਲੱਗਦਾ ਕਿ ਇਹ ਚੇਂਜ ਕਰਨਗੇ, ਬਣਾਉਣਗੇ। ਬਾਅਦ 'ਚ ਸਾਡੇ ਇੱਕ ਕਮਿਊਨਿਟੀ ਕਹੇਗੀ ਕਿ ਸਾਡੇ ਨਾਲ ਧੱਕਾ ਹੁੰਦਾ, ਸਾਡੇ ਨਾਲ ਧੱਕਾ ਨਹੀਂ ਹੁੰਦਾ। ਮੈਂ ਇਹ ਗੱਲ ਕਹਿ ਸਕਦਾ ਅੱਜ ਦੇ ਦਿਨ ਦੇ ਵਿੱਚ ਕਿ ਅਸੀਂ ਇਹਨਾਂ ਦੀ ਕੰਟਰੀ ਜਾ ਕੇ ਇਹਨਾਂ ਨਾਲ ਧੱਕਾ ਕਰਦੇ ਹਾਂ ਭਾਜੀ।
ਸੋ ਤੁਸੀਂ ਸਥਾਨਕ ਨੁਮਾਇੰਦੇ ਹੋ, ਤੁਹਾਨੂੰ ਬਹੁਤ ਚੰਗੀ ਤਰ੍ਹਾਂ ਲੋਕ ਸਾਰੇ ਜਾਣਦੇ ਆ। ਜਿਹੜੇ ਲਾਗੇ ਇਟਾਲੀਅਨ ਰਹਿੰਦੇ ਆ, ਉਹਨਾਂ ਦਾ ਇਸ ਕਤਲ ਦੇ ਵਿੱਚ ਜਾਂ ਇਸ ਕਤਲ ਦੇ ਸੰਬੰਧ ਵਿੱਚ ਕੀ ਕਹਿਣਾ, ਲੋਕਾਂ ਦੇ ਕੀ ਵਿਊ ਆ, ਲੋਕ ਕੀ ਆਖ ਰਹੇ ਨੇ?
ਹਾਂਜੀ। ਦੇਖੋ ਭਾਈ, ਇਹ ਤੇ ਤਕਰੀਬਨ ਹੀ ਤੁਹਾਨੂੰ ਪਤਾ ਹੀ ਆ ਵੀ ਤੁਸੀਂ ਆਪਣੇ ਆਪ ਪਹਿਲੇ ਹੀ ਦੱਸਿਆ ਕਿ ਇਹ ਕੁੱਤੇ ਤੇ ਸੋਟੀ ਨਹੀਂ ਮਾਰਦੇ ਤੇ ਇੱਕ ਕਤਲ ਹੋ ਜਾਣਾ ਵਾ, ਇਹ ਤਾਂ ਬਹੁਤ ਵੱਡੀ ਮੰਦਭਾਗੀ ਘਟਨਾ ਇਹਨਾਂ ਵਾਸਤੇ। ਇਹ ਇਸ ਇਲਾਕੇ ਦੇ ਵਿੱਚ ਤਕਰੀਬਨ ਹੀ ਕੋਈ ਬਾਰ ਤੇ ਚੱਲ ਜਾਓ, ਕੋਈ ਅਟਾਰਨੀ ਮਿਲ ਜੇ ਜਾਂ ਸਾਨੂੰ ਮਿਲਦੇ ਜਿਹੜੇ ਜਾਣ ਪਹਿਚਾਣ ਵਾਲੇ ਆ, ਉਹ ਅਫਸੋਸ ਹੀ ਕਰ ਰਹੇ ਆ ਕਿ ਬਹੁਤ ਮਾੜੀ ਘਟਨਾ ਹੋਈ ਆ। ਹੋਈ ਕਿੱਦਾਂ, ਸਾਨੂੰ ਸ਼ਰਮ ਆਉਂਦੀ ਹੈ ਦੱਸਦਿਆਂ ਵੀ ਹੋਈ ਕਿੱਦਾਂ ਭਾਜੀ।
ਸੋ ਇਹ ਜਿਹੜਾ ਮੁੰਡਾ ਜਿਹਦੀ ਗੱਲ ਆਪਾਂ ਕਰ ਰਹੇ ਹਾਂ ਕਿ 37 ਸਾਲਾਂ ਦਾ ਮਰਿਆ, ਇਹਦਾ ਜਿਹੜਾ ਪਰਿਵਾਰ ਆ ਉਹ ਪਿੱਛੇ ਇੰਡੀਆ ਸੀ, ਇਹ ਸ਼ਾਦੀਸ਼ੁਦਾ ਸੀ ਜਾਂ ਅਨਮੈਰਿਡ ਸੀਗਾ?
ਸ਼ਾਦੀਸ਼ੁਦਾ ਹੀ ਭਾਜੀ, ਦੋ ਬੱਚੇ ਆ ਉਹਦੇ, ਇੱਕ ਬੇਟੀ ਹੈ, ਇੱਕ ਬੇਟਾ ਵਾ। 9 ਸਾਲ ਦਾ ਬੇਟਾ ਵਾ ਉਹਨਾਂ ਦੇ ਬਿਆਨ ਦੇ ਮੁਤਾਬਕ ਜਿਹੜੇ ਮੈਂ ਸੁਣੇ ਆ।
ਜੀ।
11 ਸਾਲ ਦੀ ਬੇਟੀ ਆ ਉਹਨਾਂ ਦੀ ਭਾਜੀ।
ਸੋ ਇਹ ਸਨ ਦਲਜੀਤ ਸਿੰਘ ਸੋਢੀ, ਜਿਨ੍ਹਾਂ ਨੇ ਸਾਡੇ ਨਾਲ ਜਿਹੜਾ ਕਿ ਇਟਲੀ ਦੇ ਜ਼ਿਲ੍ਹਾ ਲਤੀਨਾ ਦੇ ਪਿੰਡ PONTINIA ਵਿਖੇ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਵਾ, ਜਿਸ ਨੌਜਵਾਨ ਦੇ ਕੁਝ ਚਾਕੂ ਵੱਜੇ ਸੀ, ਚਾਕੂ ਵੱਜਣ ਤੋਂ ਬਾਅਦ ਉਸ ਦੀ ਮੌਤ ਹੋਈ ਆ। ਫਿਲਹਾਲ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਉਹ ਮਾਮਲੇ ਦੀ ਗੰਭੀਰਤਾ ਦੇ ਨਾਲ ਜਿਹੜੀ ਪੂਛ-ਛਾਣ ਕਰ ਰਿਹਾ ਵਾ। ਆਉਂਦੇ ਦਿਨਾਂ ਦੇ ਵਿੱਚ ਜਿਹੜਾ ਮਾਮਲਾ ਵਾ ਉਹ ਸਾਹਮਣੇ ਹੋਵੇਗਾ ਕਿ ਕਤਲ ਹੋਇਆ ਕਿਸ ਤਰ੍ਹਾਂ ਜਾਂ ਕਿਹਨੇ ਕੀਤਾ ਜਾਂ ਕਿਹੋ ਮਾਮਲਾ ਸੀਗਾ। ਸੋ ਇਹ ਦਲਜੀਤ ਸਿੰਘ ਸੋਢੀ ਸੀ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਆ। ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।